ਬਾਈ ਆਹ ਘਰ ਦੇ ਵਿੱਚ ਉਹ ਮੁੰਡਾ ਰਹਿੰਦਾ ਜਿਹਦੇ ਗਾਣਿਆਂ ਤੇ ਤੁਸੀਂ ਸਾਰੇ ਸਾਰੇ ਹੀ ਨੱਚੇ ਹੋਵੋਗੇ। ਤੁਹਾਨੂੰ ਮਿਲਿਆਉਣੇ ਆ ਉਸਤਾਦ ਕੁਲਦੀਪ ਮਾਣਕ ਜੀ। ਬੇਸ਼ੱਕ ਇਸ ਦੁਨੀਆ 'ਚ ਨਹੀਂ ਰਹੇ, ਪਰ ਉਹਦੇ ਬੋਲ ਅੱਜ ਵੀ ਗੂੰਜਦੇ ਆ। ਗਿੱਪੀ ਗਰੇਵਾਲ ਦਾ ਗਾਣਾ ਤੁਸੀਂ ਸੁਣਿਆ ਹੋਣਾ, ਉਹਦੇ ਗਾਣਿਆਂ ਤੋਂ ਵੀ ਪੱਕਾ ਨੱਚੇ ਹੋਵੋਗੇ। ਤੇ ਉਹ ਬੈਠਾ ਬਾਈ ਉਹ। ਬਾਈ ਜੀ ਕਿਵੇਂ ਹੋ?
ਠੀਕ ਹੈ ਜੀ, ਤੁਸੀਂ ਦੱਸੋ।
ਹੁਣ ਆ ਗਿਆ ਨਵਾਂ ਗਾਣਾ ਹਨਾ, ਅੱਜ ਹੀ ਆ ਗਿਆ।
ਹਾਂ,
YouTube ਤੇ ਸਰਚ ਮਾਰ ਕੇ ਸੁਣੋ, ਕੀ ਨਾਮ ਤੇ ਹੈਗਾ, ਤੇ ਸਪੋਰਟ ਕਰਿਆ ਕਰੋ ਬਾਈ।
ਯਾਦ।
ਸੱਤੀ ਲੋਹਾ ਖੇੜਾ, ਮੇਰੇ ਪਿੰਡ ਦਾ ਨਾਮ ਲੋਹਾ ਖੇੜਾ ਦੋ ਹਜ਼ਾਰ ਦਸ ਚ ਹੀ ਚਮਕਾਤਾ ਸੀ। ਮਾੜਾ ਸੁਣਾਇਓ ਦੋ ਬੋਲ ਗਾਣੇ ਦੇ।
ਜਿਹੜਾ ਅੱਜ ਆਇਆ ਬਈ।
ਹਾਂ, ਨਾਲੇ ਬਾਈ ਤੁਸੀਂ ਸਾਰੇ ਇੰਸਟਾਗ੍ਰਾਮ ਤੇ ਰੀਲਾਂ ਜ਼ਰੂਰ ਪਾਇਓ, ਮੈਂ ਸਟੋਰੀ ਪਾਉਂ, ਬਾਈ ਵੀ ਸਟੋਰੀ ਪਾਊਗਾ।
ਸੇਬ ਸੇਬ ਖਾ ਲੈ ਪਹਿਲਾਂ।
ਸੇਬ ਤਾਂ ਖਾਣਾ, ਗਾਣਾ ਸੁਣਾ, ਇਹ ਤਾਂ ਖਾਣ ਵਾਸਤੇ ਆ।
ਮੌਤ ਮਾਰਨ ਦਾ ਨਾਂ ਨੀ ਲੈਂਦੀ, ਜ਼ਿੰਦਗੀ ਜਿਉਣ ਦਾ ਨਾਂ ਨੀ ਲੈਂਦੀ, ਯਾਦ ਤੇਰੀ ਜਾਨ ਦਾ ਨਾਂ ਨੀ ਲੈਂਦੀ, ਤੇ ਤੂੰ ਆਉਣ ਦਾ ਨਾਂ ਨੀ ਲੈਂਦੀ, ਯਾਦ ਤੇਰੀ ਜਾਣ ਦਾ ਨਾਂ ਨੀ ਲੈਂਦੀ, ਨੀ ਤੂੰ ਆਉਣ ਦਾ ਨਾਂ ਨੀ ਲੈਂਦੀ। Thank you ਜੀ।
ਬਾਕੀ ਗਾਣਾ ਬਾਈ ਪੂਰਾ YouTube ਤੇ ਸੁਣ ਸਕਦੇ ਹੋ। ਬਾਈ ਬਣ ਕੇ ਰੀਲਾਂ ਜ਼ਰੂਰ ਪਾਇਓ, ਸਪੋਰਟ ਕਰਿਆ ਕਰੋ ਵੀਰ ਬਣ ਕੇ ਹਨਾ। ਆਉਣ ਵਾਲੇ ਸਮੇਂ 'ਚ ਹੋਰ ਵੀ ਘੈਂਟ ਘੈਂਟ ਗਾਣਾ ਲੈ ਕੇ ਸੱਤੀ ਲੋਹਾ ਖੇੜਾ ਭਰਾ ਆਪਣਾ ਆ ਰਿਹਾ ਹੈਗਾ।